ਇਹ ਬੰਦਾ ਜਿਹੜਾ ਬੰਦਾ ਨਾ ਕਹਿੰਦਾ ਫਿਰਦਾ ਹੋਵੇ ਸਾਰਿਆਂ ਨੂੰ, ਇਹ ਮੇਰੇ ਚਾਹਣ ਵਾਲੇ ਵੀ, ਮੇਰੇ ਜਿਹੜੇ ਨਾ ਚਾਹਣ ਵਾਲੇ ਵੀ ਸਾਰੇ ਵੀਡੀਓ ਦੇਖਦੇ ਨੇ, ਇਹ ਉਹਨੇ ਵੀ ਦੇਖਣੀ ਹੈ ਵੀਡੀਓ। ਜਿਹੜਾ ਬੰਦਾ ਸਾਰਿਆਂ ਕੋਲ ਕਹਿੰਦਾ ਫਿਰ ਜੇ ਚੱਜ ਦੀ ਹੁੰਦੀ ਤਾਂ ਅੱਜ ਆਉਂਦੀ ਨਾ, ਸਮਝ ਲਓ ਉਸੇ ਦੀ ਬੰਦੀ ਲਾਈ ਹੋਈ ਆ।
ਜਿੱਦਣ ਉਹ ਆਪਾਂ ਦਰੀਆਂ ਬੁਣਦੇ ਆ, ਜਿਹੜਾ ਲਾਣਾ ਹੁੰਦਾ ਉਹ ਆਪਾਂ ਬੰਦੇ ਹੁੰਦੇ ਆ, ਜੁਆਇੰਟ ਫੈਮਿਲੀ, ਇੱਕ ਨਾਂ ਚੱਲਦਾ ਹੁੰਦਾ ਆਪਣਾ।
ਹੂੰ ਹੂੰ
ਜੇ ਤਾਣਾ ਉਲਝ ਗਿਆ ਤਾਂ ਉਹ ਲੋਟ ਨਹੀਂ ਆਉਂਦਾ। ਕੱਸ 'ਚ ਦੂਜੇ ਦੀਆਂ ਹੱਥ 'ਚ।
ਪਤਾ ਗੱਲ ਪਤਾ ਕੀ ਆ, ਘਰੇ ਕੋਈ ਕੰਮ ਨਹੀਂ, ਫਿਰ ਦੂਜੇ ਦੇ ਘਰੇ ਆ ਕੇ ਚੌਧਰ ਦਾ ਭੁੱਖਾ ਹੀ ਪ੍ਰਧਾਨ ਬਣਦਾ। ਤਾਂ ਵੀ ਜੇ ਮੈਂ ਉੱਥੇ ਜਾਵਾਂ ਜਾਂ ਨਾ ਜਾਵਾਂ, ਮੇਰੀ ਗੈਰ ਮੇਰੀ ਮੌਜੂਦਗੀ 'ਚ ਤਾਂ ਤੁਸੀਂ ਸ਼ਾਇਦ ਮੇਰਾ ਨਾਂ ਘੱਟ ਲਵੋ, ਮੈਂ ਕਿਸੇ ਦੀਆਂ ਨਜ਼ਰਾਂ 'ਚ ਘੱਟ ਚੜਾਂ, ਮੇਰੀ ਗੈਰ ਮੌਜੂਦਗੀ ਦੇ ਵਿੱਚ ਨਾਂ ਤਾਂ ਮੇਰਾ ਹੀ ਚੱਲਦਾ। ਤਾਂ ਪਹਿਲਾਂ ਮੂੰਹ ਬੰਨੇ ਹੋਏ ਨੇ, ਫੋਨਾਂ ਦੇ ਵਿੱਚੋਂ ਬਲੌਕ ਲਿਸਟ ਦੇ ਵਿੱਚ ਮੇਰੇ ਨੰਬਰ ਪਾਏ ਹੋਏ ਨੇ ਵੀ ਕਿਤੇ ਭੁੱਲ ਭੁਲੇਖੇ ਵੀ ਇਹਨੂੰ ਫੋਨ ਨਾ ਚਲਿਆ ਜਾਵੇ, ਇਹਨੂੰ ਕੋਈ ਸੱਦ ਨਾ ਲਵੇ, ਇੰਨਾ ਖੌਫ ਆ ਮੇਰਾ। ਉਹ ਬੰਦੇ ਜਿਨ੍ਹਾਂ ਦੇ ਘਰੇ ਅਸੀਂ ਗਏ, ਪਹਿਲੀ ਗੱਲ ਤਾਂ ਉਹਨਾਂ ਦੇ ਸੌ ਘੜਾ ਸਿਰ 'ਚ ਪਾਣੀ ਦਾ ਪੈ ਗਿਆ, ਦੂਜੀ ਗੱਲ ਵਧਾਈਆਂ ਤੱਕ ਨਹੀਂ ਸਰੀਆਂ ਨਾ ਤੀਵੀਂ ਤੋਂ ਨਾ ਬੰਦੇ ਤੋਂ ਵੀ। ਇਹਨਾਂ ਨੂੰ ਵੀ ਨਹੀਂ ਕਿਹਾ ਵੀ ਵੀਰੇ ਤੁਸੀਂ ਗੱਡੀ ਲੈ ਲਈ ਵਧਾਈਆਂ, ਮੈਨੂੰ ਵੀ ਨਹੀਂ ਕਿਹਾ।
ਰਾਤ ਨੂੰ ਉੱਥੇ ਕੰਮ ਗਿਰੇ ਆ।
ਹਾਂ ਕਹਿੰਦੇ ਆ, ਕਹਿੰਦੇ ਬੰਬ ਡਿੱਗਿਆ। ਕੀ ਕੀ ਸਮਾਚਾਰ ਆ ਤੁਹਾਡੇ ਉਧਰ?
ਸਮਾਚਾਰ ਇਹੀ ਆ।
ਹਾਂ ਵੀ ਰਾਤ ਬੰਬ ਡਿੱਗਿਆ ਨਾ।
ਹਾਂ।
ਉਹ ਬੰਬ ਨਹੀਂ ਡਿੱਗਿਆ, ਜਾਂ ਉਹ ਜਿਹੜੇ ਕਿਹੜੇ ਜੈਟ ਹੁੰਦੇ ਆ ਜਿਹੜੇ ਤੂੰ ਕਹਿੰਦਾ ਹੁੰਦਾ ਫਾਈਟਰ ਜੈਟ ਨੰਗੇ ਨੇ, ਉਹਨਾਂ ਦਾ ਬੰਬ ਹੋਇਆ ਫਾਈਟ ਤੇਰੀ।
ਫਾਈਟਰ ਜੈਟ। ਫਟ ਗਿਆ।
ਹਾਂ ਕਹਿੰਦੇ ਆ। ਹੋਰ ਕਿੱਦਾਂ ਰਿਹਾ? ਠੀਕ ਰਹੇ?
ਹਾਂ।
ਨਾ ਨਾਂਦੋ ਨੂੰ ਇਹਨੂੰ ਕਰਤਾ ਗਿੱਲਾ।
ਹਾਂਜੀ। ਠੰਡ ਪਤਾ ਕਿੰਨੀ ਹੋ ਗਈ ਆ, ਦੇਖੋ ਬੱਦਲ ਹੋ ਗਿਆ, ਬੱਦਲ ਬਦਲਾਖਾ।
ਬੱਤਾ ਲੈ ਲਓ ਟੋਪੀਆਂ।
ਲੈ ਲਓ ਟੋਪੀਆਂ, ਮੈਂ ਤਾਂ ਜਰਾਬਾਂ ਦੀ ਟੋਪੀ ਦੀ ਨਹੀਂ ਲੋੜ ਮੈਨੂੰ, ਜਰਾਬਾਂ ਦੀ ਲੋੜ ਪੈਂਦੀ ਆ। ਹੈਂ
ਟੋਪੀਆਂ ਲੈ ਲਓ।
ਨਾ ਮੈਂ ਤਾਂ ਜਰਾਬਾਂ ਪਾਉਣੀਆਂ ਨੇ। ਮੇਰੇ ਪੈਰਾਂ ਨੂੰ ਠੰਡ ਲੱਗਦੀ ਆ, ਜਿਹਦੇ ਪੈਰ ਠੰਡੇ ਡਾਕਟਰ ਦੇ ਮਾਰੇ ਡੰਡੇ।
ਭਰੀਆਂ
ਹੈਂ
ਡਾਕਟਰ ਦੇ ਮਾਰੇ ਸਿਰ ਚ ਟੁੱਟ।
ਕਹਿੰਦੇ ਸਿਰ ਠੰਡਾ ਹੋਣਾ ਚਾਹੀਦਾ, ਪੈਰ ਗਰਮ। ਸਾਡਾ ਇੱਥੇ ਸਿਰ ਗਰਮ ਆ, ਪੈਰ ਠੰਡੇ, ਸਾਡਾ ਤਾਂ ਉਲਟ ਚੱਲਦਾ।
ਫੇਰ ਭਾਈ ਤੁਸੀਂ ਸਟਾਰ ਲਾਉਨੇ ਹੋ।
ਕਿਹੜੇ ਸਟਾਰ ਲਾਉਂਦੇ ਆ ਅਸੀਂ?
ਹੱਥ ਹੱਥ ਨੇ ਲਾਏ ਨੇ।
ਕਿਹੜੇ?
ਦਲੇਰੀ।
ਅੱਛਾ ਦਲੇਰੀ ਦੇ ਸਟਾਰ ਲੱਗ ਜਾਂਦੇ ਨੇ। ਇਹ ਤੁਸੀਂ ਉਹ ਕਹਿੰਦੇ ਸੀ ਹੁਣ ਲੈ ਆਂਦਾ ਮੁੰਡਾ ਟਾਈਮ ਨਾਲ, ਹੈ ਹੁਣ ਆ ਗਿਆ ਟਾਈਮ ਨਾਲ, ਉਹ ਦੱਸੋ ਦਲੇਰੀ ਦੇ ਸਟਾਰ।
ਦਲੇਰੀ ਦੇ ਸਟਾਰ ਲੱਗਦੇ ਆ।
ਫਿਰ ਫਿਰ ਤਾਂ ਹਰੇਕ ਗੱਲ ਨਾ ਕੋਈ ਨਾ ਦਲੇਰ ਹੋ ਜੂ, ਕੋਈ ਨਾ ਦਲੇਰ ਹੋ ਜੂ, ਕੋਈ ਨਾ ਦਲੇਰ ਹੋ ਜੂ, ਤੈਨੂੰ ਦਲੇਰੇ ਕਰਿਆ।
ਸੱਤ ਫੀਤੀਆਂ ਲਾਤੀਆਂ।
ਸੱਤ ਫੀਤੇ ਡਰੈਸ ਤਾਂ ਪੰਦਰਾਂ ਲੱਗ ਜਾਣੀ ਨਾ ਫੀਤੇ, ਜੇ ਦੁਬਾਰਾ ਕਿਹਾ ਦਲੇਰੀ ਦਾ ਦਲੇਰੀ
ਸੱਤ ਇੱਧਰ ਹੋ ਗਿਆ, ਸੱਤ ਇੱਧਰ ਹੋ ਗਿਆ, ਪੰਦਰਾਂ।
ਪੰਦਰਾਂ ਫੀਤੀਆਂ ਲੱਗ ਗਈਆਂ ਹੈ।
ਫੇਰ ਤਾਂ ਆ ਜਾਣਗੇ ਮੋਢੇ ਤੇ ਸੱਤ।
ਅਸੀਂ ਲਾ ਦਾਂਗੇ, ਅਸੀਂ ਬਾਹਾਂ ਤੇ ਵੀ ਲਟਕਾ ਦਾਂਗੇ ਫੀਤੀਆਂ, ਤੁਸੀਂ ਟੈਨਸ਼ਨ ਨਾ ਲਓ।
ਨਹੀਂ।
ਹਾਂ
ਹਾਂ ਬਈ,
ਟੈਨਸ਼ਨ ਨਾ ਲਓ। ਹਾਂਜੀ ਬੇਟਾ, ਚਲੋ।
ਵੀਡੀਓ ਬਾਤ ਕਰੀ ਮਾੜੀ ਇੱਕ ਗੱਲ।
ਠੀਕ ਰਹੇ।
ਕਹਿੰਦੇ ਕੋਈ ਗੱਲ ਦੱਸਣੀ ਆ ਤੂੰ ਇੱਕ ਨੇ ਦੱਸ ਦੇ।
ਆ ਨਹੀਂ ਗੱਲ।
ਨਹੀਂ ਕਰੇ।
ਦੇਖ ਲੈ ਲੈ, ਉਹ ਉਹ ਦੇਖੋ, ਉਹ ਦੇਖ ਕਿੰਨਾ ਸੋਹਣਾ ਮੂੰਹ ਧਰਿਆ ਆ। ਤਾਂ ਇੱਲਤੀ ਆ ਬੱਚਾ।
ਕੀ ਕਰਦਾ ਖੁਸ਼ੀ? ਚੱਲ ਉੱਠ।
ਖੁਸ਼ੀ ਦੇਖੀ ਕਿੰਨਾ ਸੋਹਣਾ ਬੈਠਾ।
ਦੇਖਦਾ ਕਿੰਨੀਆਂ ਟੇਢਾ ਟੇਢਾ ਨੇ।
ਹਾਂ ਹੂੰ ਚਲੋ ਅੰਦਰ ਆ, ਠੰਡ ਹੋ ਗਈ ਆ ਤੇ ਬੱਦਲ ਦੇਖੋ ਕਿੰਨਾ ਹੋ ਗਿਆ।
ਚੱਲ ਆ ਜਾ।
ਇੱਧਰ ਘੁਮਾਓ ਕੈਮਰਾ, ਦੇਖੋ ਬੱਦਲ। ਬਹੁਤ ਠੰਡ ਹੋ ਗਈ।
ਬੱਦਲ ਤਾਂ ਇੱਕ ਲੱਖ ਤੋਂ ਹੋ ਗਿਆ ਲਾ।
ਲੈ, ਇੱਥੇ ਤਾਂ ਗ੍ਰਿਡ ਬਣਾਇਆ ਪਿਆ, ਤਾਰਾਂ ਹੀ ਤਾਰਾਂ, ਤਾਰਾਂ ਹੀ ਤਾਰਾਂ। ਹਾਏ ਮੈਂ ਕਿਹਾ ਇੱਥੋਂ ਆ ਤੇ ਲ- ਲੱਕ ਦੁਖਦਾ, ਪਤਾ ਨਹੀਂ ਕੀ ਹੋ ਗਿਆ, ਠੰਡ ਲੱਗਦੀ ਆ।
ਭਾਈ ਲੱਕ ਦੁਖਦਾ ਇਹ ਤੇ ਸਪਰੇਅ ਮਾਰ ਲਾ ਮਾੜੀ ਮੋਟੀ।
ਕੰਮ ਕਰਦੀ ਦਾ।
ਬੈੱਡ ਤੇ ਪੈ ਕੇ ਲੱਕ ਲੱਤਾਂ ਜੀਆਂ ਮਾਰ ਲਾ।
ਆ ਦੇਖੋ ਖੁਸ਼ੀ ਆਪੇ ਖੜਾ ਹੋ ਗਿਆ। ਆ ਦੇਖੋ ਖੁਸ਼ੀ ਆਪੇ ਹੀ ਖੜਾ ਹੋ ਗਿਆ।
ਹੋ ਖੜਾ ਹੋ ਮੰਦਨਾ।
ਹੋ ਗਿਆ, ਹੋ ਗਿਆ, ਚੱਲ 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 ਚੱਲ।
ਡਿੱਕੇ ਜਾ।
ਡਿੱਕੇ 'ਚ ਕਿੱਥੇ ਆ? ਉਹੀ ਸਹਾਰਾ ਭਾਲਦਾ। ਲੈ, ਹੋ ਗਿਆ, ਹੋ ਗਿਆ ਖੜਾ।
ਹੂੰ।
ਬਚ ਗਿਆ, ਬਚ ਗਿਆ, ਹਾਂ ਬਚ ਗਿਆ, ਬਚ ਗਿਆ। ਇਹਦਾ ਸ਼ਰਾਰਤੀ ਮੰਨੇ ਮੁੰਡੇ ਆ। ਨਿਆਣਿਓ ਚੱਲਿਆ ਨਹੀਂ ਨੈਟ ਹੈ। ਇਹ ਨੈਟ ਦੇ ਹੀ ਗਾਰੇ ਨੇ, ਜਿੰਨੇ ਵੀ ਗਾਰੇ ਨੇ ਇਹ ਇੰਟਰਨੈਟ ਦੇ ਹੀ ਗਾਰੇ ਨੇ।
ਉਹ ਇੰਟਰਨੈਟ ਦੇ।
ਸਾਡਾ ਹੁਣ ਵੀਹ ਕੁ ਮਿੰਟ ਹੋ ਗਏ ਨੈਟ ਬੰਦ ਆ, ਵੀਹ ਕੁ ਮਿੰਟ ਹੋ ਗਏ ਤੇ ਦੋਨੇ ਬੱਚੇ ਮੇਰੇ ਆਲੇ ਦੁਆਲੇ ਬੈਠੇ ਨੇ, ਦੋਨੇ ਹੀ। ਜੇ ਇਹੀ ਨੈਟ ਵਾਈਫਾਈ ਚੱਲਦੀ ਹੁੰਦੀ ਨਾ, ਫਿਰ ਇੱਕ ਇੱਧਰ ਬੈਠਾ ਹੋਣਾ ਸੀ ਕੰਬਲ 'ਚ, ਇੱਕ ਉੱਧਰ ਬੈਠਾ ਹੋਣਾ ਸੀ। ਇਹ ਤੋੜਨਾ ਮੇਰੇ ਮੇਕਅਪ ਕਿੱਟਾ ਹੈ।
ਕਿੱਡੀ ਵੱਡੀ ਕਿੱਟ ਆ।
ਹੂੰ ਤੇ ਹੁਣ ਦੇਖ ਲਓ ਮੇਰੇ ਦੁਆਲੇ ਬੈਠੇ ਨੇ। ਦੇਖਿਆ ਨੈਟ ਬੰਦ ਹੋਣ ਨਾਲ ਤੈਨੂੰ ਕੀ ਲੱਗਦਾ?
ਮੰਮੀ, ਲੱਤਾਂ ਨਹੀਂ ਹੈਗੀਆਂ ਇਹਦੀਆਂ, ਲੱਤਾਂ ਨਹੀਂ ਹੈਗੀਆਂ ਬੰਦੇ।
ਬੰਦੇ ਅਸੀਂ ਬੰਦੇ ਅਸੀਂ ਵੀ ਵਧੀਆ ਹੀ ਆ, ਸਾਡੇ ਕੋਲ ਬਹਿ ਜਾਇਆ ਕਰੋ,
ਲੱਤਾਂ ਨਹੀਂ ਹੈਗੀਆਂ।
ਉਹ ਤਾਂ ਬੋਲਦੇ ਹੀ ਬਹੁਤ, ਉਹ ਤਾਂ ਗਿਆਨ ਬਹੁਤ ਦਿੰਦੇ ਆ।
ਗਿਆਨ ਵੰਡਦੇ ਹੋ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ।
ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਟਾਈਮ ਆ ਸਾਢੇ ਸੱਤ ਹੋ ਗਏ, ਹਾਲੇ ਮੈਂ ਕਿਚਨ 'ਚ ਵੜਨਾ ਆ ਤੇ ਆਟਾ ਗੁੰਨਣਾ, ਭਾਂਡੇ ਪਤਾ ਨਹੀਂ ਕਿੱਥੇ ਕਿੱਥੇ ਪਏ ਨੇ। ਮੈਂ ਕਿਚਨ 'ਚ ਨਹੀਂ ਵੜੀ ਹੈਗੀ। ਮੈਂ ਜਦੋਂ ਪਹਿਲਾਂ ਮੈਂ ਤੁਹਾਨੂੰ ਕਹਿੰਦੀ ਦੱਸਦੀ ਸੀਗੀ ਨਾ, ਮੇਰੇ ਦਰਦ ਹੁੰਦਾ ਸੀ ਲੱਕ ਦੇ ਵਿੱਚ, ਫਿਰ ਮੈਂ ਪੇਨ ਕਿਲਰ ਖਾ ਲਈ।
ਅੱਛਾ, ਠੀਕ ਆ।
ਪੇਨ ਕਿਲਰ ਖਾ ਕੇ ਮੈਂ ਹੀਟਰ ਮੂਹਰੇ ਬੈਠ ਗਈ। ਹੀਟਰ ਮੂਹਰਿਓਂ ਉੱਠੀ, ਉੱਠ ਕੇ ਕੰਬਲ 'ਚ ਵੜ ਗਈ, ਨਿੱਘ ਪੂਰਾ ਆ ਗਿਆ।
ਕੁੰਡਾ ਖੋਲਣਾ ਜਾਂ ਨਹੀਂ?
ਖੜ ਜਾ ਓਏ ਤੇ
ਕਾਰਵਾਈ ਪਾਉ ਫਿਰ, ਐਸ ਐਚ ਓ ਆਊ, ਸਭ ਨੂੰ ਲੈ ਕੇ ਜਾਊ। ਬੜਾ ਹੀ ਦਿਮਾਗ ਨੂੰ ਕੀ ਚੜਿਆ ਹੋਇਆ, ਕੋਈ ਕੀੜਾ ਦਿਮਾਗ 'ਚ।
ਤੇ ਫਿਰ ਮੈਂ ਸੌਂ ਗਈ ਹਨਾ, ਚੁੱਪ ਕਰ ਜਾ ਪਰ। ਫਿਰ ਮੈਂ ਸੌਂ ਗਈ, ਮੈਨੂੰ ਨੀਂਦ ਆ ਗਈ ਹਨਾ। ਤੇ ਮੈਂ ਫਿਰ ਉੱਠੀ, ਉੱਠ ਕੇ ਹੁਣ ਆਪਣੀ ਵੀਡੀਓ ਦੇਖੀ, ਉਹ ਕਰੀ, ਅਪਲੋਡ ਕਰੀ, ਅਪਲੋਡ ਨਹੀਂ ਕਰੀ, ਥੰਬਨੇਲ ਬਣਾਇਆ, ਵੀਡੀਓ ਦਾ ਕੰਮ ਕਰਿਆ ਜਾਣੀ।
ਕੋਈ ਕੀੜਾ ਦਿਮਾਗ 'ਚ,
ਤੇ ਹੁਣ ਕਿਚਨ 'ਚ ਵੜਦੀ ਆ, ਭੁੱਖ ਲੱਗੀ ਹੋਣੀ ਇਹਨਾਂ ਨੂੰ।
ਉਹ ਕੋਈ ਕੀੜਾ ਦਿਮਾਗ 'ਚ, ਕੁੰਡਾ ਖੋਲਣਾ ਜਾਂ ਨਹੀਂ?
ਆਹੋ ਹੈਗਾ, ਸਾਡੇ ਤਾਂ ਕੀੜੇ ਹੀ ਨੇ ਦਿਮਾਗ 'ਚ। ਤੁਹਾਨੂੰ ਮੈਂ ਇੱਕ ਗੱਲ ਦੱਸਦੀ ਆ ਨਾ, ਬਈ ਹਰੇਕ ਖਾਨਦਾਨ ਦੇ ਵਿੱਚ ਇਹ ਹੁੰਦਾ, ਹਰੇਕ ਹਰੇਕ ਦੇ ਹੀ ਆ। ਹੁਣ ਤਾਂ ਮੈਂ ਜਿਹਦੀ ਵੀ ਸੁਣ ਲਾ ਵੀ ਆਪ ਦਾ ਦੁੱਖ, ਆਪ ਦੀ ਕਹਾਣੀ ਬਹੁਤ ਛੋਟੀ ਲੱਗਦੀ ਆ ਜਦੋਂ ਆਪਾਂ ਹੋਰ। ਪਹਿਲਾਂ ਤਾਂ ਮੈਨੂੰ ਹਰੇਕ ਬੰਦੇ ਨੂੰ ਆਪਦਾ ਸਟਰਗਲ ਵੱਡਾ ਲੱਗਦਾ, ਹਰੇਕ ਬੰਦੇ ਨੂੰ ਆਪਦਾ ਦੁੱਖ ਵੱਡਾ ਲੱਗਦਾ, ਹਰੇਕ ਬੰਦੇ ਨੂੰ ਆਪਦੀ ਉਹੀ ਪ੍ਰੋਬਲਮ ਵੱਡੀ ਲੱਗਦੀ ਆ ਵੀ ਜੋ ਦੁੱਖ ਆ, ਜੋ ਕਹਾਣੀ ਆ, ਜੋ ਬੀਤਦਾ ਉਹ ਮੇਰੇ ਤੇ ਹੀ ਬੀਤਦਾ, ਦੂਜਿਆਂ ਦੀ ਨੋਰਮਲ ਜ਼ਿੰਦਗੀ ਆ। ਸਾਰਿਆਂ ਨੂੰ ਆਸਾਨੀ ਨਾਲ ਸਭ ਕੁਝ ਮਿਲ ਜਾਂਦਾ, ਆਸਾਨੀ ਨਾਲ ਉਹ ਘੁੰਮਦੇ ਫਿਰਦੇ ਨੇ, ਆਸਾਨੀ ਨਾਲ ਖਾਂਦੇ ਪੀਂਦੇ ਨੇ ਆਪਦੀ ਮਰਜ਼ੀ ਦਾ। ਪਰ ਇਹ ਜਦ ਕਿ ਹਰੇਕ ਦੀ ਲਾਈਫ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਹੁੰਦਾ ਹੀ ਆ, ਹਨਾ।
ਚੱਲ ਪਿਆ।
ਵੀ ਜ਼ਰੂਰੀ ਨਹੀਂ ਹੈਗਾ ਵੀ ਉਹ ਮੇਰੇ ਨਾਲ ਇਕੱਲੀ ਨਾਲ ਹੀ ਹੁੰਦਾ, ਉਹ ਸਾਰਿਆਂ ਨਾਲ ਹੁੰਦਾ। ਤੇ ਸਾਰਿਆਂ ਦੇ ਖਾਨਦਾਨ ਦੇ ਵਿੱਚ ਇੱਕ ਜਾਂ ਦੋ ਬੰਦੇ ਇੱਦਾਂ ਦੇ ਹੁੰਦੇ ਆ ਜਿਹੜੇ ਪਾੜੂ ਪਾੜੂ ਹੁੰਦੇ ਨੇ, ਵੀ ਹੋਰ ਸਾਰੇ ਸਾਰੇ ਵਧੀਆ ਹੁੰਦੇ ਨੇ। ਵੀ ਉਹ ਇੱਕ ਦੋ ਬੰਦੇ ਇੱਦਾਂ ਦੇ ਲਾਈਫ ਦੇ ਵਿੱਚ, ਇੱਕ ਖਾਨਦਾਨ ਦੇ ਵਿੱਚ ਹੁੰਦੇ ਹੀ ਹੁੰਦੇ ਨੇ ਵੀ ਜਿਹੜੇ ਉਹ ਕਹਿੰਦੇ ਨੇ ਵੀ ਬਸ ਆ ਵੀ ਇੱਥੋਂ ਖਾਲੀ ਜਗ੍ਹਾ ਕਰਦਾ ਮੈਂ ਬਹਿ ਜਾ ਭਰ ਜੂਗੀ, ਇੱਥੋਂ ਵੀ ਮੈਂ ਖਾਲੀ ਜਗ੍ਹਾ ਕਰਦਾ ਮੈਂ ਬਹਿ ਜਾ ਭਰ ਜੂਗੀ, ਇੱਥੋਂ ਵੀ ਕਰਦਾ ਮੈਂ ਖਾਲੀ ਜਗ੍ਹਾ ਬਹਿ ਜਾ ਮੈਂ ਭਰ ਜੂਗੀ, ਹਨਾ। ਬਈ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਥਾਂ 'ਤੇ ਅਗਲੇ ਨੂੰ ਕਹੀ ਜਾਣਾ। ਜੇ ਜਾਂ ਮੇਰੇ 'ਤੇ ਲਾ ਲਓ ਵੀ ਜੇ ਮੈਂ ਕਿਤੇ ਗਈ ਨਹੀਂ ਹੈਗੀ ਜਾਂ ਕਿਸੇ ਨੇ ਪੁੱਛ ਲਿਆ, ਹੈ ਨਾ, ਵੀ ਉਹ ਫਲਾਣਾ ਬੰਦਾ ਨਹੀਂ ਆਇਆ, ਜਾਂ ਕਿਸੇ ਨੇ ਪੁੱਛ ਲਿਆ ਭਾਈ ਵੀ ਮੇਰਾ ਨਾਂ ਲੈ ਕੇ ਪੁੱਛ ਲਿਆ ਵੀ ਉਹ ਨਹੀਂ ਆਈ, ਲੈ ਜੇ ਚੱਜ ਦੀ ਹੋਵੇ ਤਾਂ ਵਰਤੇ ਨਾ। ਵੀ ਪਹਿਲਾਂ ਉਸੇ ਬੰਦੇ ਨੇ ਡੀਲ ਕਰੀ ਹੁੰਦੀ ਆ, ਉਸੇ ਬੰਦੇ ਨੇ ਅਗਲੇ ਨਾਲ ਡੀਲ ਕਰੀ ਹੁੰਦੀ ਆ ਵੀ ਜੇ ਇਹਨੂੰ ਬੁਲਾਉਂਗੇ ਨਾ, ਜੇ ਇਹ ਇੱਥੇ ਆਊਗੀ ਤਾਂ ਮੇਰਾ ਮਰੀ ਦਾ ਮੂੰਹ ਦੇਖੋਗੇ। ਵੀ ਉਹੀ ਡੀਲ ਕਰਨ ਵਾਲਾ ਬੰਦਾ ਫਿਰ ਸਾਰੇ ਸ਼ਰੀਕੇ ਕਬੀਲੇ ਨੂੰ ਦੱਸਦਾ ਫਿਰਦਾ, ਲੈ ਜੇ ਚੱਜ ਦੀ ਹੋਵੇ ਤਾਂ ਉਹਦੇ ਨਾਲ ਕੋਈ ਵਰਤੇ ਨਾ, ਜੇ ਚੱਜ ਦੀ ਹੋਵੇ ਤਾਂ ਉਹਦੇ ਕੋਈ ਆਵੇ ਜਾਵੇ ਨਾ। ਵੀ ਮਰ ਜਾ ਤੇ ਡੀਲ ਵੀ ਤਾਂ ਤੂੰ ਹੀ ਕੀਤੀ ਆ, ਵੀ ਜੇ ਉਹ ਆ ਗਈ ਤਾਂ ਮੈਂ ਕੁਛ ਖਾ ਕੇ ਮਰ ਜੂ, ਮੇਰਾ ਮਰੀ ਦਾ ਮੂੰਹ ਦੇਖੋਗੇ। ਵੀ ਪਹਿਲੀ ਗੱਲ ਤਾਂ ਮੈਂ ਹੁਣ ਕੀ ਕਹਾਂ ਵੀ ਰੱਬ ਨੂੰ ਟਾਕੀ ਲਾ ਦਿੰਦੀ, ਜਿੰਨੇ ਵੀ ਜੰਮੇ ਤੀ ਸਾਰਿਆਂ ਨੂੰ ਮਾਰ ਦਿੰਦੀ, ਤੂੰ ਕੱਲੀ ਓ ਪ੍ਰਧਾਨ ਬਣ ਜਾਂਦੀ, ਹਨਾ। ਉਹ ਕਹਿੰਦੇ ਨਹੀਂ ਹੁੰਦੇ ਰੰਡੀ ਪ੍ਰਧਾਨ, ਉਹ ਗੱਲ ਉਹ ਉਹ ਬੰਦੇ ਦੀ ਹੁੰਦੀ ਆ, ਹਨਾ। ਵੀ ਹਰੇਕ ਥਾਂ ਤੇ ਫਿਰ ਸਫਾਈਆਂ ਵੀ ਦੇਣੀਆਂ ਨੇ ਵੀ ਮੈਂ ਚੰਗੀ ਆ, ਮੈਨੂੰ ਵਰਤਣਾ ਆਉਂਦਾ। ਤੇਰੇ ਕਿੱਧਰੋਂ ਮਹਿਲ ਉਸਰ ਗਏ ਮੈਨੂੰ ਉਹ ਦੱਸੀ ਤਾਂ ਸਹੀ, ਕਿੱਥੇ ਤੇਰੇ ਨਾਂ ਦਾ ਕੁਛ ਚੱਲਦਾ ਆ, ਕਿੱਥੇ ਤੇਰੇ ਜਾਂ ਮਰੀ ਬਾਅਦ ਤੇਰਾ ਗੇਟ ਬਣਾ ਦੇਣਗੇ ਕਿਤੇ, ਦੱਸੀ ਕਿਸੇ ਚੌਂਕ ਦੇ ਵਿੱਚ ਵੀ ਤੇ ਗੇ- ਤੇਰਾ ਭਾਈ ਗੇਟ ਬਣ ਜੂਗਾ ਮੈਨੂੰ, ਹਨਾ। ਜ਼ਰੂਰੀ ਨਹੀਂ ਹੈਗਾ ਜੇ ਮੈਂ ਘਰੇ ਆ ਜਾਂ ਮੈਂ ਕਿਸੇ ਨੇ ਮੈਨੂੰ ਫੋਨ ਨਹੀਂ ਕੀਤਾ ਜਾਂ ਮੈਂ ਮੈਂ ਗਈ ਨਹੀਂ ਹੈਗੀ ਵੀ ਉੱਥੇ ਮੈਂ ਹੀ ਮਾੜੀ ਆ, ਜ਼ਰੂਰੀ ਨਹੀਂ ਹੈਗਾ। ਕਈ ਵਾਰੀ ਮੈਂ ਬਹੁਤ ਥਾਵਾਂ 'ਤੇ ਮੈਂ ਮੈਂ ਪੜ੍ਹਿਆ ਵੀ ਆ, ਮੈਂ ਸੁਣਿਆ ਵੀ ਆ, ਹਨਾ। ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਚਬੜ ਚਬੜ ਬੰਦਾ ਬੋਲਦਾ ਹੋਵੇ ਨਾ ਦਸ ਬੰਦਿਆਂ 'ਚ ਬੈਠ ਕੇ, ਉੱਥੇ ਮੈਂ ਚੁੱਪ ਆ, ਜ਼ਰੂਰੀ ਨਹੀਂ ਵੀ ਜੇ ਮੈਂ ਚੁੱਪ ਆ ਤਾਂ ਮੈਂ ਗਲਤ ਆ। ਕਈ ਵਾਰੀ ਮੈਂ ਤਾਂ ਚੁੱਪ ਕਰ ਜਾਂਦੀ ਆ ਵੀ ਆਹ ਰੰਡੀ ਪ੍ਰਧਾਨ ਜਿਹੜੀ ਬੋਲਦੀ ਆ ਨਾ, ਇਹਨੂੰ ਬੋਲ ਲੈਣ ਦੇ। ਚਗਲ ਨੂੰ ਪਤਾ ਤਾਂ ਹੈਗਾ, ਚਗਲ ਦਾ ਸਾਰਿਆਂ ਨੂੰ ਵੀ ਇਹ ਤਾਂ ਹੁਣ ਬੋਲੂਗੀ ਉਹੀ, ਇਹਨੇ ਕਿਸੇ ਨੂੰ ਮੌਕਾ ਨਹੀਂ ਦੇਣਾ, ਕਿਉਂਕਿ ਝੂਠੇ ਬੰਦੇ ਨੇ ਤਾਂ ਬੋਲਣਾ ਹੀ ਹੁੰਦਾ, ਬੋਲਣਾ ਹੀ ਹੁੰਦਾ। ਉਹਨੂੰ ਐ ਹੁੰਦਾ ਵੀ ਜੇ ਮੈਂ ਚੁੱਪ ਕਰ ਗਈ ਇੱਥੇ ਕੋਈ ਸੱਚ ਨਾ ਬੋਲ ਦੇਵੇ, ਜੇ ਮੈਂ ਚੁੱਪ ਕਰ ਗਈ ਇੱਥੇ ਕੋਈ ਸੱਚ ਨਾ ਬੋਲ ਦੇ। ਉਹਨੂੰ ਆਪਦਾ ਹੀ ਪਾਲਾ, ਆਪਦਾ ਹੀ ਡਰ। ਉਹ ਕਹਿੰਦੇ ਨਹੀਂ ਹੁੰਦੇ ਸਾਧ ਨੂੰ ਸਾਧ, ਚੋਰ ਨੂੰ ਚੋਰ। ਇਹ ਦੱਲਿਆਂ ਦੇ ਦੱਲੇ ਹੀ ਹੁੰਦੇ ਨੇ ਸਾਰੇ, ਸਾਰੇ ਦਲੇ ਮਲੇ ਹੁੰਦੇ ਨੇ, ਦਲੀ ਮਲੀ ਸਰਕਾਰ ਸਾਰਿਆਂ ਦੀ ਹੁੰਦੀ ਆ, ਹਨਾ। ਇਹ ਜ਼ਰੂਰੀ ਨਹੀਂ ਹੈਗਾ ਵੀ ਜੋ ਬੰਦਾ ਦੇਸ- ਦੇਖਦਾ ਆ, ਜੋ ਬੰਦਾ ਕਰਦਾ ਆ, ਉਹੀ ਆ। ਜਿਹੜਾ ਬੰਦਾ ਥਾਂ ਥਾਂ ਤੇ ਪੋਚੇ ਮਾਰਦਾ ਫਿਰਦਾ ਹੋਊ ਨਾ, ਸਮਝ ਲਓ, ਸਮਝ ਲਓ ਵੀ ਹੈ।
ਦੱਲ ਦੱਲਿਆਂ ਦਾ ਦੌਰਾ, ਜਨਾਨੀਆਂ ਦੀ ਤੋਰ ਆ। ਦੱਲਿਆਂ ਦਾ ਦੌਰਾ, ਜਨਾਨੀਆਂ ਦੀ ਤੋਰ ਆ।
ਹਾਂ, ਦੱਲਿਆਂ ਦਾ ਦੌਰ ਆ, ਜਨਾਨੀਆਂ ਦੀ ਤੌਰ ਆ, ਸਾਰੇ ਕਿਤੇ ਉਹਨਾਂ ਦੀ ਟੌਰ ਆ, ਹਨਾ। ਫਿਰ ਉਹਨਾਂ ਦੀ ਟੌਰ ਹੋਣੀ ਆ ਜਦੋਂ ਉਹ ਜੁੱਤੀਆਂ ਚੱਕਣ ਵਾਲੇ, ਉਹ ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ, ਹੁਣ ਮੈਂ ਕੀ ਕਹਾਂ
ਅੱਲਾ ਕੋਲੋਂ।
ਬਈ, ਹਰੇਕ ਥਾਂ ਤੇ ਆ ਕੇ ਫਰਿੱਜਾਂ ਫੋਲੀ ਜਾਣੀਆਂ, ਕੈਨੀਆਂ ਦੇਖੀ ਜਾਣੀਆਂ ਵੀ ਦੁੱਧ ਮਿਲ ਜਾਏ ਘੁੱਟ ਕਿਤੋਂ, ਉਹ ਮਿਲ ਜਾਏ, ਉਹ ਚੀਜ਼ਾਂ ਨਹੀਂ। ਮੇਰੇ ਤਾਂ ਮੈਨੂੰ ਤਾਂ ਆਪਦੇ ਘਰੇ ਰਹਿ ਕੇ ਸਕੂਨ ਆ। ਤੁਸੀਂ ਮੈਂ ਕਦੇ ਕਿਸੇ ਦੇ ਸ਼ਗਨ ਤੇ ਨਹੀਂ ਡੁੱਲੀ ਵੀ ਮੈਨੂੰ ਉੱਥੋਂ ਕੀ ਮਿਲੂ। ਮੈਂ ਕਦੇ ਕਿਸੇ ਦੇ ਇਹ ਨਹੀਂ ਕੀਤਾ, ਮੈਨੂੰ ਕਦੇ ਇਹ ਵੀ ਨਹੀਂ ਹੋਇਆ ਵੀ ਉਹ ਆ ਗਿਆ, ਉਹ ਆ ਗਿਆ ਨਾ ਮੈਂ ਫੋਨ ਕਰਾਂ, ਮੈਂ ਉਹ ਕਰਾਂ। ਮੈਨੂੰ ਕਦੇ ਨਹੀਂ ਇਹ ਚੀਜ਼ ਹੋਈ ਨਹੀਂ, ਕਿਉਂਕਿ ਮੇਰੇ ਤਾਂ ਕਹਿੰਦੇ ਹੁੰਦੇ ਆ ਨਾ, ਕਹਿੰਦੇ ਜੇ ਜੇ ਤੁਹਾਡਾ ਪਰਿਵਾਰ ਤੁਹਾਡੇ ਤੋਂ ਖੁਸ਼ ਆ, ਸਭ ਸਮਝ ਲਓ ਵੀ ਤੁਸੀਂ ਜੱਗ ਜਿੱਤੀ ਬੈਠੇ ਹੋ। ਮੇਰੇ ਬੱਚੇ ਦੋਨੇ ਮੇਰੇ ਤੋਂ ਖੁਸ਼ ਨੇ, ਮੇਰਾ ਘਰ ਵਾਲਾ ਮੇਰੇ ਤੋਂ ਪੂਰਾ ਪੂਰਾ ਖੁਸ਼ ਆ।
ਆਈ ਕੁਰਸੀ ਸੜਾ ਲੈਂਦੇ ਨੇ।
ਮੈਂ ਉਹ ਵੀਡੀਓ ਵੀ ਪਾਈ ਆ ਵੀ ਹਨਾ ਵੀ ਅਮ, ਮੇਰਾ ਘਰ ਵਾਲਾ ਸਾਰਾ ਕੰਮ ਕਰਦਾ, ਵੀ ਇਹ ਕਹਿੰਦਾ ਬਸ ਤੂੰ ਮੇਰੇ ਕੋਲ ਬੈਠੀ ਰਹਿ। ਹੁਣ ਮੈਂ ਵੀ ਮੈਂ ਆਪ ਇਹਨਾਂ ਨੂੰ ਕਹਿ ਦਿੰਦੀ ਆ ਵੀ ਤੁਸੀਂ ਮੇਰੇ ਕੋਲ ਬਹਿ ਜਾਓ ਹਨਾ, ਵੀ ਬਸ ਮੇਰਾ ਸਾਰਾ ਕੁਝ ਠੀਕ ਆ। ਸਾਨੂੰ ਸਾਰਾ, ਸਾਡੇ ਬੱਚੇ ਸਾਡੇ ਤੋਂ ਖੁਸ਼ ਨੇ, ਮੇਰੇ ਬੱਚੇ ਮੇਰੇ ਤੋਂ ਖੁਸ਼ ਨੇ, ਮੇਰਾ ਘਰ ਵਾਲਾ ਮੇਰੇ ਤੋਂ ਖੁਸ਼ ਆ। ਮੈਂ ਆਟਾ ਗੁੰਨੂ, ਰੋਟੀ ਬਣਾਊ, ਇਹਨਾਂ ਨੂੰ ਖਿਲਾ ਦੂੰ, ਤੁਸੀਂ ਖੁਸ਼ ਹੋ ਜਾਣਾ। ਤੇ ਮੈਂ ਦੁਨੀਆ ਤੋਂ ਕੀ ਲੈਣਾ? ਮੇਰੇ ਵੱਲੋਂ ਭਾਵੇਂ ਜੱਗ, ਉਹ ਕਹਿੰਦੇ ਨਹੀਂ ਹੁੰਦੇ, ਭਾਵੇਂ ਜੱਗ ਗਿੱਧਾ ਭਾਵੇਂ ਭਾਵੇਂ ਜੱਗ ਜੱਗ ਕੋਠੇ ਚੜ੍ਹ ਕੇ ਨੱਚੇ, ਮੈਨੂੰ ਕੀ।
ਖੜ ਜਾ, ਖੜ ਜਾ। ਮੈਂ ਇੱਕ ਤਾਂ ਹੁੰਦਾ ਤਾਣਾ, ਇੱਕ ਹੁੰਦਾ ਲਾਣਾ। ਜਿਹੜਾ ਤਾਣਾ ਹੁੰਦਾ ਉਹ ਆਪਾਂ ਦਰੀਆਂ ਬੁਣਦੇ ਆ, ਜਿਹੜਾ ਲਾਣਾ ਹੁੰਦਾ ਉਹ ਆਪਾਂ ਬੰਦੇ ਹੁੰਦੇ ਆ, ਜੁਆਇੰਟ ਫੈਮਿਲੀ, ਇੱਕ ਨਾਂ ਚੱਲਦਾ ਹੁੰਦਾ ਆਪਣਾ।
ਹੂੰ ਹੂੰ
ਜੇ ਤਾਣਾ ਉਲਝ ਗਿਆ ਤਾਂ ਉਹ ਲੋਟ ਨਹੀਂ ਆਉਂਦਾ, ਜੇ ਬਾਣਾ ਵੀ ਆਪਣੇ ਲਾਣਾ ਉਲਝ ਗਿਆ ਉਹ ਵੀ ਲੋਟ ਨਹੀਂ ਆਉਂਦਾ।
ਉਹ ਵੀ ਲੋਟ ਨਹੀਂ ਆਉਣਾ, ਉਹ ਵੀ ਲੋਟ ਨਹੀਂ ਆਉਣਾ।
ਉਹ ਵੱਢ ਵੁੱਢ ਕੇ ਗੱਠ ਪੈ ਜਾਂਦੀ ਹੈ ਵਿੱਚ।
ਹਾਂ, ਗੱਠ ਇਕੱਠੇ ਹੁੰਦੀ ਹੈ, ਜਿੱਥੇ ਗੱਠ ਪੈ ਗਈ ਉਹ ਗੱਠ ਆ।
ਲਾਣੇ ਦੇ ਵਿੱਚ ਵੀ ਗੱਠ ਪੈ ਗਈ, ਤਾਣੇ ਦੇ ਵਿੱਚ ਵੀ ਗੱਠ ਪੈ ਗਈ, ਉਹ ਗੱਠੇ ਰਹੂ, ਜਿੰਨਾ ਮਰਜ਼ੀ ਕਹਿ ਲਓ ਵੀ ਸਿੱਧਾ ਧਾਗਾ ਨਹੀਂ ਬਣ ਸਕਦਾ।
ਨਹੀਂ ਬਣਦਾ ਗਾ।
ਹੈਂ, ਇਹ ਬੰਦੇ ਇਹੋ ਜਿਹੇ ਹੁੰਦੇ ਨੇ ਨਾ ਲਾਣੇ 'ਚ, ਉਹਨਾਂ ਨੂੰ ਐ ਹੁੰਦਾ ਵੀ ਅਸੀਂ ਚੂੰਡ ਚੂੰਡ ਕੇ ਖਾ ਜਾਈਏ, ਸਾਡੇ ਤੋਂ ਬਗੈਰ ਇੱਥੇ ਨਾ ਪੱਤਾ ਹਿੱਲੇ, ਨਾ ਉਹ ਹੋਵੇ, ਨਾ ਉਹ ਹੋਵੇ।
ਹੂੰ।
ਰੋਬ ਮਾਰਨਗੇ ਆ ਕੇ ਐ ਉਹ ਬੰਦਿਆਂ ਦੇ ਵੀ ਐਵੇਂ ਡੀਸੀ ਲੱਗੇ ਹੁੰਦੇ ਨੇ।
ਓਏ ਹੌਲੀ ਹੌਲੀ।
ਹੈਂ? ਉਹ ਆਪ ਦਾ ਕਹਿੰਦੇ ਪੀੜ੍ਹੀ ਥੱਲੇ ਦਾ ਆਪਦੀ ਤੇ ਤੂੰ ਸੋਟਾ ਮਾਰ ਨਹੀਂ ਸਕਦੀ ਦੂਜਿਆਂ ਦੇ, ਉਹ ਆਪਦੀਆਂ ਕੱਸ 'ਚ ਦੂਜੇ ਦੀਆਂ ਹੱਥ 'ਚ।
ਨਹੀਂ, ਉਹ ਕਹਿੰਦੇ ਨੀ ਜੁੰਡੀ, ਪਤਾ ਗੱਲ ਪਤਾ ਕੀ ਆ, ਘਰੇ ਕੋਈ ਕੰਮ ਨਹੀਂ, ਫਿਰ ਦੂਜੇ ਦੇ ਘਰੇ ਆ ਕੇ ਚੌਧਰ ਦਾ ਭੁੱਖਾ ਹੀ ਪ੍ਰਧਾਨ ਬਣਦਾ ਹੁੰਦਾ ਹਨਾ। ਵੀ ਮੇਨ ਗੱਲ ਤਾਂ ਇਹ ਹੈ, ਜੇ ਹੁਣ ਮੈਂ ਆ, ਮੈਨੂੰ ਪਤਾ ਮੇਰੇ ਪਸ਼ੂ ਨੇ, ਮੈਂ ਚੋਣੇ ਨੇ, ਮੈਂ ਉਹਨਾਂ ਨੂੰ ਕੱਖ ਪਾਉਣੇ ਆ, ਮੈਨੂੰ ਪਤਾ ਵੀ ਉਹਨਾਂ ਨੂੰ ਤਿੰਨ ਵਜੇ ਉਹਨਾਂ ਨੇ ਰੰਬਣ ਲੱਗ ਜਾਣੇ ਮੇਰੀਆਂ ਗਾਵਾਂ ਨੇ, ਵੀ ਉਹਨਾਂ ਨੂੰ ਕੱਖਾਂ ਦੀ ਲੋੜ ਆ।
ਕੰਜੜਾ।
ਜਿਹਦੇ ਨਾ ਘਰੇ ਕੱਟੀ ਨਾ ਵੱਛੀ, ਨੀਂਦ ਆਈ ਅੱਛੀ, ਉਹਨੂੰ ਭਾਵੇਂ ਤੂੰ ਜਿੱਥੇ ਮਰਜ਼ੀ ਬਿਸਤਰਾ ਲਾ ਦੇ।
ਉਹ ਰੜਕੇ ਨਹੀਂ ਖਰੀਦਦੇ।
ਹਾਂ, ਝਾੜੂ ਨੀ ਪੁੱਛ।
ਸਾਡੇ ਤਾਂ ਰੜਕੇ ਦੋ ਤਿੰਨ ਉੱਥੇ ਪਏ ਰਹਿੰਦੇ ਨੇ, ਦੋ ਤਿੰਨ ਅੰਦਰ ਪਏ ਰਹਿੰਦੇ ਨੇ, ਢੋਲ ਤੇ ਪਏ ਰਹਿੰਦੇ ਨੇ।
ਅੱਜ ਵੀ ਮੇਰੀ ਮੇਰੀ ਅੱਜ ਵੀ ਮੇਰੀ ਲੜਾਈ ਹੋਈ।
ਇਹ ਕਹਿੰਦੀ ਕੰਮ ਨਹੀਂ ਮੁੱਕਦਾ ਆਪਦਾ। ਮੈਂ ਕਿਹਾ ਆਪਣੇ ਘਰੇ ਰੜਕੇ ਨੇ।
ਝਾੜੂ ਰੜਕੇ ਨੇ ਭਾਈ ਸਾਡੇ, ਤਾਂ ਕੰਮ ਨਹੀਂ ਮੁੱਕਦਾ।
ਸਾਡੇ
ਤੁਹਾਡੇ ਤਾਂ ਸਿੰਕ 'ਚ ਭਾਂਡੇ ਹੀ ਪਏ ਨੇ ਤੁਹਾਡੇ ਤਾਂ।
ਮੈਂ ਅੱਜ ਵੀ ਸਾਡੇ ਹਾਂ ਸਾਡੇ ਸ਼ਿੰਕ 'ਚ ਵੀ ਭਾਂਡੇ ਪਏ ਰਹਿੰਦੇ ਨੇ, ਇਹ ਵੀ ਨਹੀਂ ਕਦੇ ਇਹ ਅਸੀਂ ਘਰੇ ਰਹਿੰਦੇ ਆ ਤਾਂ ਸਾਡੇ ਸ਼ਿੰਕ 'ਚ ਭਾਂਡੇ ਹੁੰਦੇ ਨੇ।
ਸਾਡੇ ਤਾਂ ਕੰਮ ਨਹੀਂ ਮੁੱਕਦਾ। ਉਹ ਰੜਕੇ ਨਹੀਂ ਖਰੀਦਦੇ, ਉਹ ਬਚਤ ਕਰਦੇ ਆ।
ਉਹ ਵਾਏ, ਆਹ ਗੱਲ ਆਹ ਗੱਲ ਤਾਂ ਮੇਰਾ ਪਿਓ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਕਿੰਨੀ ਬਚ ਕਿੰਨੀ ਬਚਤ ਕਰ ਲੈਂਦੇ ਨੇ ਜਿਹੜੇ ਲੋਕ ਝਾੜੂ ਘੱਟ ਲਾਉਂਦੇ ਨੇ।
ਉਹ ਬਚਤ ਕਰਦੇ ਨੇ ਭਾਈ।
ਸਾਡੇ ਜਦੋਂ ਮੈਂ ਕੁਮਾਰੀ ਹੁੰਦੀ ਸੀ, ਅਸੀਂ ਮਤਲਬ ਆਪਾਂ ਨੂੰ ਆਦਤ ਹੀ ਹੁੰਦੀ ਆ, ਕੁੜੀਆਂ ਬਹੁਤ ਜਦੋਂ ਛੋਟੇ ਹੁੰਦੇ ਆ, ਉਮਰ ਹੁੰਦੀ ਆ ਉਸ ਟਾਈਮ, ਉਦੋਂ ਮੇਰਾ ਪਿਓ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਕਿੰਨੀ ਬਚਤ ਕਰ ਲੈਂਦੇ ਨੇ ਲੋਕ ਜਿਹੜੇ ਝਾੜੂ ਘੱਟ ਲਾਉਂਦੇ ਨੇ, ਵੀ ਤੁਸੀਂ ਦੋ ਦੋ ਤਿੰਨ ਤਿੰਨ ਟਾਈਮ ਝਾੜੂ ਲਾਈ ਜਾਂਦੇ ਹੋ।
ਮੈਂ ਕਿਸੇ ਦੇ ਮੱਝ ਲੈ ਕੇ ਗਿਆ, ਜਦ ਮੈਂ ਦੇਖਿਆ ਵੀ ਇਹਨਾਂ ਦੇ ਸਫਾਈ ਸਫੂਈ ਤਾਂ ਅੱਗੇ ਵੀ ਵੀ ਘੱਟ ਕਾ ਹੈ ਵੀ ਮੈਂ ਫਿਰ ਦੋ ਕੁ ਦਿਨ ਝਾੜੂ ਮੇਰੇ
ਸੌ ਡੇਢ ਸੌ ਦਾ ਝਾੜੂ ਆਉਂਦਾ। ਆਹੋ, ਇਹਨਾਂ ਨੇ ਵੀ ਭਾਈ ਝਾੜੂ ਨਹੀਂ ਲਾਇਆ ਕਿਸੇ, ਨਰਕ ਚੜ ਗਿਆ।
ਮੈਂ ਤੀਏ ਦਿਨ ਤਾਂ ਮੇਰੀ ਅੰਦਰ ਵੀ ਆਇਆ ਵੀ ਫੇਰ ਦੋ ਘੰਟੇ ਲਾ ਕੇ ਪੂਰੀ ਸਫਾਈ ਕਰੀ।
ਵੀ ਕਹਿਣ ਦਾ ਮਤਲਬ ਇਹ ਆ ਵੀ ਜੇ ਪਹਿਲੀ ਗੱਲ ਤਾਂ ਵੀ ਜੇ ਮੈਂ ਉੱਥੇ ਜਾਵਾਂ ਜਾਂ ਨਾ ਜਾਵਾਂ, ਮੇਰੀ ਗੈਰ ਮੇਰੀ ਮੌਜੂਦਗੀ 'ਚ ਤਾਂ ਤੁਸੀਂ ਸ਼ਾਇਦ ਮੇਰਾ ਨਾਂ ਘੱਟ ਲਵੋ, ਮੈਂ ਕਿਸੇ ਦੀਆਂ ਨਜ਼ਰਾਂ 'ਚ ਘੱਟ ਚੜਾਂ, ਮੇਰੀ ਗੈਰ ਮੌਜੂਦਗੀ ਦੇ ਵਿੱਚ ਨਾਂ ਤਾਂ ਮੇਰਾ ਹੀ ਚੱਲਦਾ।
ਨਾਮ ਰੱਟੇ
ਆਏ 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 ਕੂਹਣੀ ਮਾਰ ਮਾਰ, ਆਏ ਕੂਹਣੀ ਮਾਰ, ਆਏ ਕੂਹਣੀ ਮਾਰ
ਨਾ ਰੱਟੇ।
ਜਿੱਥੇ ਮਰਜੀ, ਜਿੱਥੇ ਮਰਜੀ ਪਤਾ ਕਰਾ ਲਿਓ।
ਮਾਰ ਬੱਖੀ ਜਿ ਬਈ ਨਾਂ ਤਾਂ ਸਾਡਾ ਹੀ ਚੱਲਣਾ, ਮੇਰਾ ਹੀ ਨਾਂ ਚੱਲਣਾ, ਤੁਸੀਂ ਜਿੱਥੇ ਮਰਜ਼ੀ ਆ ਮਹਿਫਲ ਆਪਦੀ ਲਾ ਕੇ ਨਾਂ ਤਾਂ ਮੇਰਾ ਹੀ ਲੈਣਾ ਹੁੰਦਾ ਹਨਾ। ਵੀ ਚਲੋ ਉਹ ਤੁਹਾਡੀ ਉਹ ਆ, ਕੀ ਕਹਿੰਦੇ ਹੁੰਦੇ ਨੇ ਉਹਨੂੰ ਅੰਗਰੇਜ਼ੀ 'ਚ ਪਤਾ ਨਹੀਂ ਕੀ ਕਹਿੰਦੇ, ਉਹ ਤੁਹਾਡਾ ਉਹਨੂੰ ਆਹ ਦਿਮਾਗੀ ਮੈਂਟਲ ਥੋ
ਨੈਟੀਵਿਟੀ ਆ ਤੁਹਾਡੀ।
ਨੈਟੀ
ਨੈਟੀਵਿਟੀ ਲਾ ਲਓ, ਤੁਹਾਡਾ ਜਿਹੜਾ ਸੰਤੁਲਨ ਆ ਨਾ, ਤੁਹਾਡੇ ਜਿਹੜਾ ਤੁਹਾਡਾ ਮੈਂਟਲੀ ਸੰਤੁਲਨ ਆ, ਤੁਹਾਡੀ ਮੈਂ ਪਤਾ ਨਹੀਂ ਉਹਨੂੰ ਅੰਗਰੇਜ਼ੀ 'ਚ ਕੁਛ ਹੋਰ ਕਹਿੰਦੇ ਆ ਨਾ, ਉਹ ਆ ਉਹ ਤਾਂ ਚੌਵੀ ਘੰਟੇ ਤੁਹਾਡੇ ਦਿਮਾਗ ਦੇ ਵਿੱਚ ਤਾਂ ਮੈਂ ਹੀ ਰਹਿੰਦੀ ਹਾਂ।
ਹਾਂ, ਨੈਟੀਵਿਟੀ ਆ।
ਜਿੰਨਾ ਵੀ ਤੁਹਾਡਾ ਦਿਮਾਗ ਐਕਟਿਵ ਰਹਿੰਦਾ ਹੈ ਨਾ, ਉਹ ਮੇਰੀ ਵਜ੍ਹਾ ਨਾਲ ਰਹਿੰਦਾ ਹੈ।
ਜਿਹਦੇ ਕੀ ਉਹਦੀ ਹੁੰਦੀ ਆ, ਜਿਹਦੇ ਵਿੱਚ ਕੁਝ ਹੋਊਗਾ।
ਹਾਂ, ਵੀ ਨਾਲੇ ਤਾਂ ਪਹਿਲਾਂ ਮੂੰਹ ਬੰਨੇ ਹੋਏ ਨੇ, ਫੋਨਾਂ ਦੇ ਵਿੱਚੋਂ ਬਲੌਕ ਲਿਸਟ ਦੇ ਵਿੱਚ ਮੇਰੇ ਨੰਬਰ ਪਾਏ ਹੋਏ ਨੇ, ਵੀ ਕਿਤੇ ਭੁੱਲ ਭੁਲੇਖੇ ਵੀ ਇਹਨੂੰ ਫੋਨ ਨਾ ਚਲਿਆ ਜਾਵੇ, ਇਹਨੂੰ ਕੋਈ ਸੱਦ ਨਾ ਲਵੇ, ਇੰਨਾ ਖੌਫ ਆ ਮੇਰਾ।
ਸਾਡੇ ਕੋਲ ਸਕੂਟਰ ਹੁੰਦਾ ਸੀ।
ਅਸੀਂ ਜੰਗਲਾਂ 'ਚ ਵੀ ਚਲੇ ਜਾਂਦੇ ਸੀ।
ਅਸੀਂ ਕਿੰਨਾ ਨੰਬਰ ਸੀ ਉਹਦਾ, ਸਤਾਹਠ ਇਕਾਹਠ ਹੈਂ।
ਸਤਾਹਠ ਇਕਾਹਠ ਸਕੂਟਰ ਮੇਰਾ ਚੇਤਕ ਲਿਆ ਸੀ ਅਸੀਂ, ਪੁਰਾਣਾ ਲਿਆ ਸੀ।
ਮੈਂ ਅੱਜ ਸੋਚਿਆ, ਦੇਖ ਲਾ, ਮੈਂ ਸਭ ਦੇ ਜਾਂਦਾ ਸੀ ਹੈਂ।
ਅਸੀਂ ਸਭ ਦੇ ਚਲੇ ਜਾਂਦੇ ਸੀ ਕਿਧਰ ਉਹ ਦੂਰ ਦੂਰ ਤੱਕ ਸਕੂਟਰ ਤੇ।
ਵੀ ਚੱਲ ਕੋਈ ਨਾ ਵੀ।
ਹੁਣ ਅਸੀਂ ਗੱਡੀ ਲੈ ਲਈ, ਜ- ਉਹ ਅਸਲ ਵਿੱਚ ਤਾਂ ਜਿੱਦਣ ਦੀ ਗੱਡੀ ਲਈ ਹੈ ਨਾ, ਉਦਣ ਦਾ ਹੀ ਚਿੱਤ ਘਊ ਮਊ ਘਊ ਮਊ ਹੁੰਦਾ।
ਜਿੱਦਣ ਮੇਰਾ ਲ- ਬਾ ਬਾਪੂ ਜੀ ਗੁਜ਼ਰੇ, ਟੋਟਲ ਰਿਸ਼ਤੇਦਾਰ ਮੇਰੇ ਆਏ, ਪਿੰਡ ਦੇ ਬੰਦਿਆਂ ਨੇ ਵੀ, ਪਿੰਡ ਦੇ ਬੰਦਿਆਂ ਨੇ ਵੀ ਮੰਨਿਆ ਵੀ ਹਾਂ ਇਹ ਰੋਡ ਵੀ ਮੇਰੇ ਰਿਸ਼ਤੇਦਾਰ ਵੀ ਉਹ ਕਹਿੰਦੇ ਸਾਡੇ ਕੰਮ ਵਾਲੀ ਆਈ ਹੋਈ, ਉਹਦੀ ਸੱਸ ਉੱਥੇ ਕਿਤੇ ਮੱਥਾ ਟੇਕਣ ਚਲੀ ਗਈ, ਕਹਿੰਦੀ
ਤਰੱਕੀ ਕੋਈ ਨਹੀਂ ਜਰਦਾ ਤੁਹਾਡੀ ਤਰੱਕੀ। ਭਾਈ ਉਹ ਵੀ ਤੁਹਾਨੂੰ ਦੱਸਾਂ, ਚੱਲ ਮੈਂ ਤੁਸੀਂ ਯਕੀਨ, ਇੱਕ ਮਿੰਟ ਨਿਆਣੇ ਬੰਦ ਕਰਿਓ। ਓਏ ਤੁਹਾਨੂੰ ਉਹ ਵੀ ਮੈਨੂੰ ਫੋਨ ਆਇਆ।
ਵਧੀਆ ਨਹੀਂ ਜਾਂਦੀਆਂ ਹੁਣ।
ਪਹਿਲੀ ਗੱਲ ਤਾਂ ਸਾਡਾ ਚਾਹੇ ਕੁਝ ਵੀ ਆ, ਚਾਹੇ ਅਸੀਂ ਅ, ਸਾਡੇ ਬਾਪੂ ਜੀ ਉਹਦੇ ਪੋਤੇ ਸੀ, ਪੜੋਤੇ ਸੀ, ਹਨਾ, ਸਭ ਕੁਝ ਵੱਡਾ ਪਰਿਵਾਰ ਸੀ, ਵੱਡਾ ਕਰਿਆ ਸੀ, ਉਦੋਂ ਕਰ ਦਿੰਦੇ ਸੀ, ਉਦੋਂ ਕਰਦੇ ਸੀਗੇ।
ਲਾਣਾ ਦੀ ਲਾਣਾ ਚੱਲ।
ਹੁਣ ਥੋੜਾ ਜਿਹਾ ਮੈਂ- ਹੁਣ ਨਹੀਂ, ਮੈਨੂੰ ਨਹੀਂ ਪਤਾ ਵੀ ਕੋਈ ਕਰਦਾ ਜਾਂ ਨਹੀਂ ਕਰਦਾ।
ਹਾਂ ਵੀ ਹੁਣ ਤਾਂ ਘਟ ਗਿਆ ਕੰਮ।
ਭਾਈ ਵੱਡਾ ਕਰਿਆ ਸੀ ਉਹਨਾਂ ਦਾ, ਜਲੇਬੀਆਂ ਜਲੂਬੀਆਂ ਪਾਈਆਂ, ਲੱਡੂ ਲੁੱਡੂ ਪੂਰੇ ਚੱਲੇ ਸੀਗੇ ਹਨਾ ਬਾਪੂ ਜੀ ਦੇ। ਭਾਈ ਅਹ ਸਾਡੇ ਘਰ ਦਾ ਮੈਂਬਰ ਗਿਆ ਹਨਾ। ਦੂਜੀ ਗੱਲ, ਇਕੱਠ ਹੀ ਨਹੀਂ ਹੋ ਜਾਂਦਾ ਹੁੰਦਾ, ਇਕੱਠ ਦੇ ਉੱਤੇ ਖਰਚਾ ਹੋਇਆ ਸੀ, ਕੈ ਲੱਖ ਲੱਗਿਆ ਹੋਊਗਾ ਤੁਸੀਂ ਦੇਖ ਲਓ। ਬਈ ਚਾਰ ਤਾਂ ਉਹਦੇ ਮੁੰਡੇ ਸੀ, ਪੰਜਵੀਂ ਉਹਦੀ ਕੁੜੀ ਸੀ, ਫਿਰ ਉਹਦੇ ਗਾਹਾਂ ਪੋਤੇ ਪੁੱਤੇ ਵੀ ਵਿਆਹੇ ਹੋਏ, ਸਾਰਾ ਕੁਝ ਸੀਗਾ।
ਜੱਟ ਦੀ ਪਸੰਦ,
ਕਿੱਡਾ ਉੱਥੇ ਇਕੱਠ ਹੋਇਆ ਸੀ ਹਨਾ, ਤਿਲ ਸਿੱਟਣ ਨੂੰ ਐਂ ਲੱਗਦਾ ਸੀ ਵੀ ਕੋਈ ਮੰਤਰੀ ਦਾ ਅੱਜ ਉਹ ਆ, ਰੈਲੀ ਰੁਲੀ ਆ, ਇੰਨਾ ਭੋਗ ਤੇ ਇਕੱਠ ਹੋਇਆ ਸੀ। ਤੇ ਫੇਰ ਮੈਨੂੰ ਫੋਨ ਆਏ, ਮੈਨੂੰ ਸੁਨੇਹੇ ਆਏ, ਕਿਉਂਕਿ ਜਿੰਨੇ ਵੀ ਮੇਰੇ ਭੂਆ ਮਾਮੀਆਂ ਮਾਸੀਆਂ ਆਈਆਂ, ਮੈਨੂੰ ਸੂਟ ਲੈ ਕੇ ਆਈਆਂ। ਮੇਰੇ ਵਿਆਹ ਵਾਂਗੂ ਪੰਡ ਬੰਨ੍ਹ ਕੇ ਸੂਟਾਂ ਦੀ ਘਰੇ ਆਈ ਹਨਾ ਬਾਪੂ ਜੀ ਦੇ ਭੋਗ ਨੂੰ। ਫੇਰ ਉੱਥੇ ਮੇਰਾ ਪਿਓ ਇਹਨਾਂ ਨੂੰ ਛਾਂਪ ਪਾ ਕੇ ਗਿਆ ਹਨਾ।
ਪੰਦਰਾਂ ਅਠਾਰਾਂ ਸੂਟ ਹੋ ਗਏ।
ਉਹ ਅੱਜ ਫਿਰ ਜਿੰਨੇ ਵੀ ਰਿਸ਼ਤੇਦਾਰ ਆਏ, ਮੈਨੂੰ ਵੀ ਪੈਸੇ ਦੇ ਕੇ ਗਏ ਸੌ ਸੌ ਰੁਪਈਆ, ਇਹਨਾਂ ਨੂੰ ਵੀ ਦੇ ਕੇ ਗਏ।
ਮੈਨੂੰ ਉਹ ਪੈਸੇ ਵੀ ਦੇ ਕੇ ਗਏ, ਸਾਰੇ ਟੋਟਲ ਰਿਸ਼ਤੇਦਾਰ।
ਉਹ ਉੱਥੇ ਸਾਨੂੰ ਖੜਿਆਂ ਖੜਿਆਂ ਨੂੰ ਸਾਡੇ ਕੋਲ ਨਾ ਮੇਰੇ ਕੋਲ ਮਰਗ ਦੇ ਭੋਗ ਤੇ ਆਪਾਂ ਪਰਸ ਤਾਂ ਲੈ ਕੇ ਨਹੀਂ ਜਾਂਦੇ, ਨਾ ਮੇਰੇ ਕੋਲ ਪਰਸ, ਨਾ ਮੇਰੇ ਕੋਲ ਕੁਛ ਵੀ ਨਹੀਂ ਸੀਗਾ, ਇਹਨਾਂ ਕੋਲ ਵੀ ਨਹੀਂ ਸੀਗਾ। ਇਹਨਾਂ ਦੇ ਵੀ ਭਾਈ ਬੁੱਕਲ 'ਚ ਪੈਸੇ ਹੀ ਪੈਸੇ, ਮੇਰੇ ਵੀ ਬੁੱਕਲ 'ਚ ਸੌ ਸੌ ਦੇ ਰੁਪਈਏ ਹਨਾ, ਪੈਸੇ ਹੀ ਪੈਸੇ। ਉੱਥੇ ਦਾ ਜਿਹੜਾ ਇੱਕ ਅੱਧਾ ਬੰਦਾ ਖੜਾ ਸਾਡਾ ਜਿਹੜਾ, ਉਹੀ ਤੁਹਾਨੂੰ ਮੈਂ ਦੱਸਦੀ ਆ ਵੀ ਖਾਨਦਾਨ ਦੇ ਵਿੱਚ ਇੱਕ ਬੰਦਾ ਹੁੰਦਾ ਹੀ ਹੁੰਦਾ।
ਪੈਸਾ ਹੀ ਪੈਸਾ ਹੋ ਗਿਆ।
ਭਾਈ ਉਹ ਬੰਦਾ ਜਿਹੜਾ ਖੜਾ, ਉਹ ਤਾਂ ਖੜਾ ਹੀ। ਪਹਿਲੇ ਤਾਂ ਪੰਡ ਮੈਂ ਆਪਦੇ ਭਾਈ ਭਰਜਾਈ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਇੱਥੋਂ ਹੀ ਜਾਣਾ? ਕਹਿੰਦੇ ਮੈਂ ਹਾਂ ਵੀ ਹੁਣ ਵੀ ਘਰ ਨੂੰ ਹਨੇਰਾ ਹੋ ਜਾਣਾ, ਵੀ ਅਸੀਂ ਚੱਲੀਏ ਕੰਮ ਕਰਨਾ ਹਨਾ। ਮੈਂ ਕਿਹਾ ਨਹੀਂ, ਵੀ ਪਹਿਲਾਂ ਮੇਰੇ ਸਾਡੇ ਕੋਲ ਉਦੋਂ ਗੱਡੀ ਨਹੀਂ ਸੀ, ਮੈਂ ਕਿਹਾ ਪਹਿਲਾਂ ਮੇਰੇ ਕੱਪੜੇ ਘਰੇ ਰੱਖ ਕੇ ਆਓ, ਗੱਡੀ 'ਚ ਪੰਡ ਰੱਖੋ। ਮੈਂ ਆਪਦੀ ਜਿਹੜੀ ਮੇਰੀ ਹਨਾ ਲਾਈ ਹੋਈ ਸੀਗੀ ਭੈਣ ਕੰਮ ਵਾਲੀ, ਮੈਂ ਉਹਨੂੰ ਕਿਹਾ, ਮੈਂ ਭਾਈ ਆਹ ਚੱਕੋ ਪੰਡ ਘਰੇ ਹਨਾ, ਗੱਡੀ 'ਚ ਰੱਖੋ ਵੀ ਆਪਾਂ ਘਰ ਨੂੰ ਲੈ ਕੇ ਚੱਲੀਏ। ਉਹ ਤਾਂ ਪੰਡ ਦੇਖ ਕੇ ਲਾਟ ਨਿਕਲ ਗਈ। ਫਿਰ ਦੂਜੇ ਦਿਨ ਫੋਨ ਆਇਆ, ਤੈਨੂੰ ਤਾਂ ਸੂਟ ਬਹੁਤ ਬਣ ਗਏ। ਮਹਾ ਉਹੀ ਨਹੀਂ ਬਣੇ, ਲੱਖ ਰੁਪਈਆ ਲੱਗਿਆ ਤੇ ਦੂਜਾ ਘਰੋਂ ਬੰਦਾ ਗਿਆ।
ਬਾਕੀ ਜਿਹਦੇ ਜਾਂਦਾ ਸੀ ਮੈਂ ਸਭ ਦੇ ਸ਼ਗਨ ਦੇ ਕੇ ਆਉਂਦਾ ਸੀ, ਚਾਹੇ ਜਿਵੇਂ ਵੀ ਮਰਜ਼ੀ ਜਾਂਦਾ ਸੀ, ਚਾਹੇ ਵੀ ਆਪਦਾ ਕੋਈ ਵੀ ਘਰੋਂ ਵਿਹਾਰ ਹੁੰਦਾ ਸੀ, ਮੈਂ ਸਭ ਦੇ ਸ਼ਗਨ ਦੇ ਕੇ ਆਉਂਦਾ ਸੀ, ਚਾਹੇ ਥੋੜ੍ਹਾ ਚਾਹੇ ਬਹੁਤਾ।
ਹਾਂ ਸਾਹਿਬ ਤੇ ਜੋ ਵੀ ਤਿੱਥ ਤਿਉਹਾਰ ਹੁੰਦਾ, ਹਾਂ ਗਮੀ ਸਦੀ ਦੋਏ ਭੈਣਾਂ ਨੇ ਸ਼ਗਨ ਦੇਣਾ ਹੀ ਬਣਦਾ ਹਰੇਕ ਥਾਂ ਤੇ। ਹਾਂ, ਜਿੰਨੇ ਜੋਗੇ ਅਸੀਂ ਸੀਗੇ ਅਸੀਂ ਕਰਦੇ ਸੀ ਸਭ ਦਾ।
ਚੱਲ ਮੈਂ ਛੋਟਾ ਸੀ।
ਬਈ ਉਹ ਬੰਦੇ ਨੇ ਮੈਨੂੰ ਫੋਨ ਕਰਕੇ ਕਿਹਾ, ਤੈਨੂੰ ਤਾਂ ਸੂਟ ਬਹੁਤ ਬਣ ਗਏ। ਮੈਂ ਕਿਹਾ ਤੂੰ ਮਾਰ ਦੇ, ਤੈਨੂੰ ਬਣ ਜਾਣਗੇ।
ਚੱਲ ਮੇਰਾ ਮਾਣ ਆਦਰ ਵੀ ਕਰਦੇ ਸੀ, ਕੋਈ ਰੱਖ ਲੈਂਦਾ ਸੀ, ਕੋਈ ਰੱਖਦਾ ਵੀ ਨਹੀਂ ਸੀਗਾ। ਵੀ ਮੈਂ ਦਿਖਾਉਂਦਾ ਸੀ ਪੈਸਾ ਸਭ ਨੂੰ।
ਹਾਂ ਬਈ ਗੱਲ, ਹਾਂ ਗੱਲ, ਅਸੀਂ ਸਕੂਟਰ ਤੇ ਜਾਂਦੇ ਹੁੰਦੇ
ਉਹ ਤਾਂ ਸਕੂਟਰ ਤੇ ਜਾਂਦਾ।
ਅਸੀਂ ਸਕੂਟਰ।
ਸੀ ਉਦੋਂ। ਜਿੱਦਣ ਮੈਂ ਮੈਂ ਤੁਸੀਂ ਯਕੀਨ ਮੰਨੋ ਅਸੀਂ ਗੱਡੀ
ਦੀਵਾਲੀ ਨੂੰ ਵਾਲਾ ਤਾਂ ਮੱਥਾ ਬਾਅਦ ਚੋਂ ਟੇਕਣ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਹੁੰਦੇ ਸੀ।
ਪਹਿਲਾਂ ਤੁਸੀਂ ਯਕੀਨ ਮੰਨਿਓ ਅਸੀਂ ਗੱਡੀ ਲਈ, ਅਗਲਾ ਗੁਰਦੁਆਰਾ ਸਾਹਿਬ ਜਾਂਦਾ ਸੀ, ਗੁਰਦੁਆਰਾ ਸਾਹਿਬ ਗਏ, ਉਸ ਪਿੰਡ ਸਾਡੀ ਰਿਸ਼ਤੇਦਾਰੀ ਸੀ। ਹੁਣ ਜਦੋਂ ਆਪਾਂ ਗੁਰਦੁਆਰੇ ਗਏ ਆ ਹਨਾ, ਥੋੜ੍ਹੀ ਜਿਹੀ ਵਿੱਥ ਤੇ ਉਹਨਾਂ ਦਾ ਘਰ, ਅਸੀਂ ਘਰੇ ਚਲੇ ਗਏ। ਅਗਲੇ ਨੂੰ ਵਧਾਈਆਂ ਵੀ ਨਹੀਂ ਸਰੀਆਂ। ਸਾਡੀ ਗ- ਪਹਿਲੇ ਰਿਸ਼ਤੇਦਾਰਾਂ ਦੇ ਘਰੇ ਅਸੀਂ ਗੱਡੀ ਲੈ ਕੇ ਗਏ, ਗੱਡੀ ਵੀ ਫੁੱਲ ਭਰ ਕੇ ਸਵਾਰੀਆਂ ਨਾਲ ਠੋਕ ਠੋਕ ਕੇ ਤੁੰਨ ਤੁੰਨ ਕੇ ਅਸੀਂ ਗਏ। ਵਿੱਚੇ ਮੇਰੀ ਮਾਮੀ, ਅਸੀਂ ਸਾਰੇ ਜਾਣੇ ਗਏ ਹਨਾ, ਚਾਰੇ ਜਾਣੇ ਅਸੀਂ ਸਾਰੇ ਹੀ ਗਏ ਅਸੀਂ ਗੱਡੀ ਭਰ ਕੇ ਹਨਾ।
ਹੁਣ ਭੈਣ ਭਾਈ ਦੇਖ ਲਓ ਕਿੰਨੀਆਂ ਵਧਾਈਆਂ ਦਿੰਦੇ ਹੋ ਸਾਨੂੰ, ਹੈਂ।
ਤੁਸੀਂ ਯਕੀਨ ਮੰਨੋ, ਤੁਸੀਂ ਕਿੰਨੀਆਂ ਵਧਾਈਆਂ ਦਿੰਦੇ ਹੋ, ਨਿੱਕੀ ਜਿਹੀ ਵੀ ਚੀਜ਼ ਲੈ ਆਉਂਦੇ।
ਕਿੰਨਾ ਜੇ ਅਸੀਂ ਕੋਈ ਸੰਦ ਲੈਣਾ।
ਬਈ ਮੈਂ ਤੁਹਾਨੂੰ ਗੱਲ ਦੱਸਦੀ ਆ ਬਈ ਉਹ ਬੰਦੇ ਜਿਨ੍ਹਾਂ ਦੇ ਘਰੇ ਅਸੀਂ ਗਏ, ਪਹਿਲੀ ਗੱਲ ਤਾਂ ਉਹਨਾਂ ਦੇ ਸੌ ਘੜਾ ਸਿਰ 'ਚ ਪਾਣੀ ਦਾ ਪੈ ਗਿਆ। ਦੂਜੀ ਗੱਲ ਵਧਾਈਆਂ ਤੱਕ ਨਹੀਂ ਸਰੀਆਂ ਨਾ ਤੀਵੀਂ ਤੋਂ ਨਾ ਬੰਦੇ ਤੋਂ ਵੀ। ਇਹਨਾਂ ਨੂੰ ਵੀ ਨਹੀਂ ਕਿਹਾ ਵੀ ਵੀਰੇ ਤੁਸੀਂ ਗੱਡੀ ਲੈ ਲਈ ਵਧਾਈਆਂ, ਮੈਨੂੰ ਵੀ ਨਹੀਂ ਕਿਹਾ ਵੀ ਭਾਈ ਤੁਹਾਨੂੰ ਵਧਾਈਆਂ ਤੁਸੀਂ ਗੱਡੀ ਲਈ ਆ। ਭਾਈ ਮੈਂ ਇੰਨੀ ਹਰਖ ਨਾਲ ਭਰ ਗਈ, ਮੈਂ ਕਿਹਾ ਹਾਏ ਵੀ ਅਸੀਂ ਤਾਂ, ਮੈਂ ਤਾਂ ਗਈ ਵੀ ਹੜਹੜ ਕਰਦੀ ਹਨਾ, ਬਈ ਮੈਂ ਤਾਂ ਵਧਾਈਆਂ ਵੀ ਨਹੀਂ ਕਿਹਾ। ਭਾਈ ਮੈਂ ਆ ਕੇ ਆਪਦੀ ਮਾਂ ਨੂੰ ਹਨਾ ਦੱਸਿਆ, ਮਾਂ ਨੂੰ ਮੈਂ ਆਪਦੀ ਨੂੰ ਫੋਨ ਕਰਕੇ ਮੈਂ ਕਿਹਾ ਵੀ ਮੰਮੀ ਏਦਾਂ ਹੋਇਆ। ਤੇ ਮੰਮੀ ਕਹਿੰਦੇ ਖੜ ਮੈਂ ਫੋਨ ਕੱਟ, ਮੈਂ ਫੋਨ ਕਰਦੀ ਆ। ਉੱਤੋਂ ਜੀ ਮੰਮੀ ਨੂੰ ਪਤਾ ਕੀ ਜਵਾਬ ਦਿੱਤਾ, ਹਾਏ ਮੈਂ ਤਾਂ ਭੁੱਲ ਗਈ, ਹਾਏ ਬੰਦਾ ਕੈ ਲੱਖ ਲਾ ਕੇ ਤੇਰੇ ਦਰਾਂ ਮੂਹਰੇ ਗੱਡੀ ਖੜਾਈ ਆ, ਤੈਨੂੰ ਵਧਾਈਆਂ ਵੀ ਨਹੀਂ ਸਰੀਆਂ। ਪਹਿਲੀ ਗੱਲ ਅਸੀਂ ਇੰਨੀ ਮਠਿਆਈ ਲੈ ਕੇ ਗਏ, ਇੰਨਾ ਸਾਰਾ ਕੁਝ ਲੈ ਕੇ ਗਏ, ਉਹ ਖਾ ਲਿਆ। ਮੈਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਸਭ ਕੁਝ ਲੈ ਕੇ ਗਈ ਖਾਣ ਨੂੰ। ਮੈਂ ਕਿਹਾ ਵੀ ਇੱਥੋਂ ਆਪਾਂ ਜਾਣਾ ਆ, ਰੋਟੀ ਉੱਥੇ ਖਾਵਾਂਗੇ। ਮੈਂ ਦਹੀਂ ਤੱਕ ਵੀ ਲੈ ਕੇ ਗਈ, ਮੱਖਣੀਆਂ ਤੱਕ ਵੀ ਲੈ ਕੇ ਗਈ, ਲ- ਦੁੱਧ ਵੀ ਲੈ ਕੇ ਗਈ। ਪਰ ਬੰਦਾ ਉੱਪਰੋਂ ਕਹਿੰਦਾ ਕਹਿੰਦਾ ਹਾਏ ਮੈਨੂੰ ਤਾਂ ਯਾਦ ਹੀ ਨਹੀਂ ਰਿਹਾ, ਹਾਏ ਵਧਾਈਆਂ ਵੀ ਦੇਣੀਆਂ ਸੀ।
ਹਾਏ ਵੀਰੇ ਤੁਸੀਂ ਕੋਟ ਲੈ ਲਿਆ, ਹਾਈ ਮਾੜੀ ਆ। ਹਾਏ।
ਬਈ ਸਿੱਧਾ ਸਿੱਧਾ ਕਹੋ ਵੀ ਭਾਈ ਸਾਡੇ ਤੋਂ ਜਰੀ ਨਹੀਂ ਗਈ, ਜਰੀ
ਗੱਡੀ ਦਾ ਆਪਾਂ ਹੋਰ ਲੈ ਲੈਣੀ, ਬੁੱਕ ਕਰਵਾਈ ਹੋਈ ਬਸ।
ਨਾ। ਗੱਡੀ ਤਾਂ ਵਾਹਿਗੁਰੂ ਮੈਂ ਹੀ ਨਹੀਂ ਲੈਣ ਦਿੰਦੀ ਗੱਡੀ ਤਾਂ, ਪਰਮ ਹੋਣ ਨੂੰ ਕੱਦਾ ਫਿਰਦਾ ਗੱਡੀ ਲੈਣ ਨੂੰ, ਬੁਲਟ ਲੈ ਆਈ ਆ। ਲੈ ਕਿੰਨੀਆਂ ਵਧਾਈਆਂ ਦਿੱਤੀਆਂ ਤੁਸੀਂ ਸਾਰਿਆਂ ਨੇ ਬੁਲਟ ਦੀਆਂ ਹਨਾ। ਚਲੋ ਇਹ ਮੈਂ ਤੁਹਾਨੂੰ ਦੱਸਿਆ ਵੀ ਇਹ ਬੰਦਾ ਜਿਹੜਾ ਬੰਦਾ ਨਾ ਕਹਿੰਦਾ ਫਿਰਦਾ ਹੋਵੇ ਸਾਰਿਆਂ ਨੂੰ, ਇਹ ਮੇਰੇ ਚਾਹਣ ਵਾਲੇ ਵੀ, ਮੇਰੇ ਜਿਹੜੇ ਨਾ ਚਾਹਣ ਵਾਲੇ ਵੀ ਸਾਰੇ ਵੀਡੀਓ ਦੇਖਦੇ ਨੇ, ਇਹ ਉਹਨੇ ਵੀ ਦੇਖਣੀ ਹੈ ਵੀਡੀਓ। ਜਿਹੜਾ ਬੰਦਾ ਸਾਰਿਆਂ ਕੋਲ ਕਹਿੰਦਾ ਫਿਰ ਜੇ ਚੱਜ ਦੀ ਹੁੰਦੀ ਤਾਂ ਅੱਜ ਆਉਂਦੀ ਨਾ, ਸਮਝ ਲਓ ਉਸੇ ਦੀ ਬੰਦੀ ਲਾਈ ਹੋਈ ਆ।
ਜਿੱਦਣ ਅਸੀਂ ਇਕੱਠ ਕਰਾਂਗੇ ਨਾ ਖਾਣ ਨੂੰ ਥਾਂ ਨਹੀਂ ਹੋਣਾ, ਹੱਥ ਗਲਤ ਹੋ ਗਿਆ ਮੇਰਾ।
ਤੇ ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ ਫਿਰ, ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ ਹਨਾ। ਬਾਕੀ ਮੇਰਾ ਸੁਭਾਅ ਨਹੀਂ ਹੈਗਾ ਜੋ ਕਰਨਾ, ਜਿਵੇਂ ਕਹਿੰਦੇ ਹੁੰਦੇ ਆ ਕੰਮ ਬੋਲਣਾ ਚਾਹੀਦਾ ਤੁਹਾਡਾ, ਤੁਹਾਡੇ ਮੂੰਹੋਂ ਥੋ- ਤੁਸੀਂ ਨਾ ਬੋਲੋ, ਤੁਹਾਡਾ ਕੰਮ ਬੋਲੇ, ਠੀਕ ਆ ਬਈ।
ਫੋਕੇ ਫੈਂਟਰ ਮਾਰਨ ਦਾ ਕੀ ਫਾਇਦਾ?
ਹਾਂ, ਫੋਕੇ ਫੈਂਟਰਾਂ ਦਾ ਕੁਛ ਨਹੀਂ ਹੈਗਾ।
ਹਾਂ, ਫੋਕੇ ਇਕੱਠਾਂ ਕੁੱਠਾਂ ਦਾ ਕੀ ਫਾਇਦਾ?
ਨਾ ਮੈਨੂੰ ਕਿਸੇ ਤੋਂ ਤਕਲੀਫ ਆ, ਨਾ ਮੈਨੂੰ ਕਿਸੇ ਤੋਂ ਨਫ਼ਰਤ ਆ, ਕਿਉਂਕਿ ਮੈਂ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਆਪਦੇ ਤਰੀਕੇ ਨਾਲ ਜਿਉਂ।
ਹੁਣ ਨੈੱਟ ਚਲਾ ਦੋ।
ਨੈੱਟ ਚਲਾ ਲਾ ਦੇ ਲਓ, ਅਸੀਂ ਚਾਰੇ ਜਣੇ ਇਕੱਠੇ ਬੈਠੇ, ਨੈੱਟ ਬੰਦ ਹੋਣ ਦੇ ਆਹ ਫਾਇਦੇ ਨੇ।
ਮਿੰਟਾਂ ਦਾ।